ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ।
ਇੱਕ ਹੀ ਮੱਝ ਸੇਲ ਕਰਨੀ ਹੈ ਜੀ?
ਹਾਂਜੀ, ਇੱਕ ਹੀ ਜੀ।
ਠੀਕ ਹੈ ਜੀ, ਠੀਕ ਹੈ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਨਾਮ ਮੇਰਾ ਸੋਨੀ, ਪਿੰਡ ਭਿੰਡਰਾ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ ਆ ਜੀ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਵੀਰ ਜੀ ਆਪਣਾ।
9815547787।
ਠੀਕ ਆ। ਤਾਜੀ ਸੂਈ?
ਹਾਂਜੀ, ਤਾਜੀ ਸੂਈ ਹੈ ਜੀ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ 7 ਤੋਂ 8 ਦਿਨ ਹੋ ਗਏ ਆ ਜੀ।
ਠੀਕ ਹੈ ਜੀ। ਬੱਚਾ ਕੱਟਾ?
ਹਾਂਜੀ, ਕੱਟਾ ਮਗਰ ਜੀ।
ਠੀਕ ਹੈ ਜੀ। ਤੇ ਸੂਆ ਵੀਰ ਜੀ ਕਿੰਨਵਾਂ ਹੋਊ ਇਹਦਾ?
ਸੂਆ ਤੀਜਾ ਜੀ।
ਤੀਜਾ ਸੂਆ। ਤੇ ਦੁੱਧ?
ਦੁੱਧ ਇਸ ਟਾਈਮ ਲੀਟਰਾਂ ਵਾਲਾ 9 ਲੀਟਰ।
9 ਲੀਟਰ ਦੁੱਧ ਤਿਆਰ ਆ।
ਹਾਂਜੀ।
ਠੀਕ ਹੈ ਜੀ। ਆਹ ਵੇਖੋ ਜੀ, ਥਣ ਥੁਣ ਬੜਾ ਸੋਹਣਾ ਲੱਗਾ।
ਬਾਕੀ ਕੋਈ ਗੱਲ ਹੀ ਨਹੀਂ ਹੈ, ਠੰਡੀ ਆ, ਕੋਈ ਗੱਲ ਹੀ ਨਹੀਂ।
ਆਹ ਵੇਖੋ ਜੀ, ਠੀਕ ਹੈ, ਠੰਡੀ ਧੀਰੀ ਹੈ ਕਿ। ਸਹੀ ਹੈ।
ਵੈੜਾਂ ਵਾਲਾ ਕੰਮ ਆ ਗਏ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਤੋਰੀਏ ਵੀਰ ਜੀ ਇਹਨੂੰ। ਆਹ ਵੇਖੋ ਜੀ, ਕਰੋ ਚੈੱਕ, ਕੱਦ ਕਾਠ ਵੀ ਸੋਹਣਾ, ਪੂਰੀ ਰੰਗਬਾਜ਼ ਆ, ਕਾਇਮ ਆ, ਸੂਈ ਤਾਜੀ ਆ, 7 ਕੁ ਦਿਨ ਹੋ ਗਏ ਵੀਰ ਕਹਿੰਦਾ ਸੂਈ ਨੂੰ। 9 ਕਿਲੋ ਦੁੱਧ ਤਿਆਰ ਆ ਇਸ ਟਾਈਮ ਤੇ।
9 ਲੀਟਰ ਦੁੱਧ ਤਿਆਰ ਆ, ਮੇਰੇ ਘਰ ਦੋ ਟਾਈਮ ਚਵਾਈ ਕਰਕੇ ਖੜੇ ਵੀਰ।
ਠੀਕ ਆ। ਤੇ ਮੁੱਲ ਵੀਰ ਨੇ ਅੱਜ ਫਿਕਸ ਜਿਹਾ ਹੀ ਕਰਨਾ ਵਾ।
ਮੁੱਲ ਫਿਕਸ ਕਰਨਾ ਵਾ, ਇੱਕੋ ਮੁੱਲ ਕਰਨਾ ਵਾ, ਉਹਦੇ ਚੋਂ ਖੁਸ਼ੀ ਨਾਲ 100 ਕਰਦਾ, 200 ਕਰਦਾ।
ਠੀਕ ਆ। ਚੱਲ ਚੱਲ ਪੁੱਤ ਚੱਲ। ਆ ਵੇਖੋ ਜੀ, ਸੋਹਣਾ ਅਡਰ ਵਾ, ਥਣ ਬੜਾ ਕੱਲਾ ਕੱਲਾ ਲੱਗਾ ਜੀ।
ਕੀ ਹਾਲ ਭਾਜੀ?
ਆ ਵੇਖੋ, ਕਰੋ ਚੈੱਕ। ਤੇ ਬਾਕੀ ਵੀਰ ਟਰੈਕਟਰਾਂ ਦਾ ਵੀ ਕੰਮ ਨਾਲ ਹੀ ਕਰਦਾ। ਤੇ ਦੋ ਟਰੈਕਟਰ ਇਸ ਟਾਈਮ ਤੇ ਖਲੋਤੇ ਵੀਰ ਕੋ ਸੇਲ ਕਰਨ ਵਾਲੇ, ਇੱਕ 575 ਤੇ ਇੱਕ 585,
ਇੱਕ 275।
ਇੱਕ 275 ਵੀ ਆਵੇ ਖਿਲਾਰਿਆ ਵੀਰ ਨੇ, ਇੱਕ ਟਰਾਲਾ ਵੀ ਹੈਗਾ। ਆਹ ਵੇਖੋ ਜੀ, ਕਰੋ ਚੈੱਕ, ਅਡਰ ਬਹੁਤ ਸੋਹਣਾ ਤਿਆਰ ਕੀਤਾ ਜੀ। ਠੀਕ ਹੈ। ਦੁੱਧ ਕਿੰਨਾ ਕੁ ਚਵਾਈ ਜਾਊਗੀ ਵੀਰ ਜੀ ਇਹ?
ਵੀਰ ਇਸ ਟਾਈਮ 9 ਲੀਟਰ ਆ, ਮੈਂ ਚਵਾ ਕੇ ਦਊਂਗਾ ਦੋ ਟਾਈਮ, ਵੀਰ ਟਾਈਮ ਕੱਢ ਕੇ ਆ ਜਾਣ, ਜਾਂ ਜੇ ਕਿਸੇ ਨੇ ਵੀਡੀਓ ਕਾਲ ਦੇ ਵਿੱਚ ਆਉਣੀ ਆ ਸਾਈ ਪਾ ਦੇਣ ਤੇ ਆਪਾਂ ਚਵਾ ਦਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਜੀ ਜੀ ਜੀ,
ਅਗਲੇ ਕੋ ਕਈ ਵਾਰੀ ਟਾਈਮ ਨਹੀਂ ਹੁੰਦਾ, ਤੇ ਇਹ ਕਰਕੇ ਬਾਅਦ ਚ ਉਲਾਂਭਾ ਦੇਣ ਵਾਲੀ ਨਾ ਗੱਲ ਕਰਿਆ ਕਰੋ।
ਠੀਕ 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 ਹੈ।
ਇਹ ਆ ਵੀ ਮੈਂ ਆਪਣੇ ਘਰ ਦੀ ਗਰੰਟੀ, ਹਾਂ ਇੱਕੋ ਜਿਹਾ ਹੀ ਆ, ਤੇ ਮੇਰੇ ਘਰ ਦੀ ਗਰੰਟੀ ਆ, ਅਗਲੇ ਦੇ ਘਰ ਦੀ ਮੈਨੂੰ ਕੋਈ ਗਰੰਟੀ ਨਹੀਂ।
ਟਾਈਮ ਸਾਰਿਆਂ ਕੋ ਇੱਕੋ ਜਿਹਾ ਹੀ ਆ ਜੀ। ਜੀ,
ਅਗਲੇ ਦੇ ਘਰ ਜਾ ਕੇ 5 ਰਹਿ ਗਏ, ਅਗਲੇ ਦੇ 7 ਰਹਿ ਜੇ, ਮੈਂ 9 ਲੀਟਰ ਚਵਾ ਕੇ ਦਊਂਗਾ।
ਠੀਕ ਆ, ਠੀਕ ਹੈ ਜੀ,
ਦੁੱਧ ਸੇਵਾ ਦਾ ਵਾ, ਕਰਨ ਨੂੰ 12 ਲੀਟਰ ਵੀ ਕਰ ਜੇ, 10 ਵੀ ਕਰ ਜੇ, ਤੇ ਕਰਨ ਨੂੰ ਅਗਲੇ ਨੇ ਸੇਵਾ ਨਾ ਕੀਤੀ ਤੇ 5 ਤੇ ਵੀ ਰਹਿ ਜੇ।
ਠੀਕ ਹੈ। ਬਾਕੀ ਜਿਹੜੀ ਚੌੜੀ ਚਾੜੀ ਚੰਗੀ ਆ, ਪਿੱਠ ਪੂੜਾ ਕਾਇਮ ਆ।
ਬਾਕੀ ਕਾਇਮ ਆ, ਕੋਈ ਗੱਲ ਨਹੀਂ ਇਹੋ ਜੀ। ਹਾਂ
ਠੀਕ ਆ, ਠੀਕ ਆ।
ਬਾਕੀ
ਥਣਾਂ ਦੀ ਵੀਰ ਜੀ ਵਾਧ ਘਾਟ ਨਹੀਂ ਹੈਗੀ?
ਕੋਈ ਵਾਧ ਘਾਟ ਨਹੀਂ ਆ, ਬਾਕੀ ਬਰੀਕ ਚਮੜੀ ਦੀ ਆ ਤੇ ਆਹ ਵੇਖੋ ਨਾੜਾਂ ਬਰੀਕ ਬਰੀਕ ਸਾਰੇ ਮੰਨ ਲਓ ਹਵਾਨੇ ਤੇ ਦੀਦੀਆਂ ਦਿੱਦੀਆਂ ਹੁੰਦੀਆਂ ਵਾ, ਉੱਤੇ ਵੀ ਆ।
ਹਾਂਜੀ ਹਾਂਜੀ ਹਾਂਜੀ। ਉੱਚੀ ਹੱਡੀ ਦੀ ਆ ਨਾਲੇ।
ਉੱਚੀ ਹੱਡੀ ਦੀ ਆ। ਤੇ ਬਾਕੀ ਕਈ ਵੀਰ ਕਹਿੰਦੇ ਹੁੰਦੇ ਆ ਵੀ ਆ ਪੂਛ ਪਤਲੀ, ਤੇ ਇਹੋ ਜਿਹਾ ਕੰਮ ਆ ਵੀ ਗੰਢ ਵੀ ਆਪੇ ਬੱਝ ਜਾਂਦੀ ਆ।
ਠੀਕ ਆ।
ਇੰਨੀ ਬਰੀਕ ਮੰਨ ਲਓ ਪੂਛ ਆ ਇਹਦੀ, ਜਿੱਧਰ ਨੂੰ ਮਰਜ਼ੀ ਮੁੜ ਜਾਂਦੀ ਆ।
ਬਰੀਕ ਜਿੱਧਰ ਨੂੰ ਮਰਜ਼ੀ ਮੁੜ ਜਾਂਦੀ ਹੈ ਹਨਾ।
ਆ ਵੇਖੋ ਜਿੱਦਾਂ ਮਰਜ਼ੀ ਇਕੱਠਾ ਕਰ ਲਓ, ਨਾਗ ਵਾਲਾ ਕੰਮ ਆਗੇ।
ਇਹ ਕਈ ਵੀਰ ਇਹ ਚੀਜ਼ ਕਈ ਬਹੁਤ ਵੀਰ ਮੰਨਦੇ ਇਹ ਚੀਜ਼ ਨੂੰ।
ਇਹ ਚੀਜ਼ ਨੂੰ ਮੰਨਦੇ, ਹੁਣ ਮੈਨੂੰ ਨਹੀਂ ਪਤਾ ਵੀ ਇਹਦਾ ਕਾਰਨ ਕੀ ਆ।
ਹਾਂਜੀ
ਆਪਾਂ ਤੇ ਵੀਰ ਦੀ ਕਿਸੇ ਦੇ ਕਈਆਂ ਵੀਰਾਂ ਦੀਆਂ ਵੀਡੀਓ ਵੇਖ ਕੇ ਤੇ ਆਹ ਚੀਜ਼ ਗੱਲ ਨੋਟ ਕੀਤੀ, ਪਤਾ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਤੇ ਵੇਖ ਲਓ ਜਿੱਦਾਂ ਸੱਪ ਨਹੀਂ ਵਾਲ ਕੇ ਜਿੰਨੇ ਮਰਜ਼ੀ ਮਾਰੀ ਜਾਓ।
ਠੀਕ ਆ, ਠੀਕ ਆ।
ਹਾਂ,
ਤੇ ਵੀਰ ਜੀ ਮੁੱਲ ਦੱਸੀਏ ਫਿਰ ਇਹਦਾ।
ਮੁੱਲ ਵੀਰੇ ਕਰ ਅੱਜ ਇੱਕੋ ਹੀ ਮੁੱਲ ਕਰਨਾ ਵਾ, ਮੁੱਲ ਨਹੀਂ ਕਰਨਾ, ਦੇਣੀ ਆ ਜਿੰਨੇ ਦੀ। ਮੁੱਲ ਨਹੀਂ, ਇਹ ਮੁੱਲ ਨਾ ਸਮਝ ਲੈ ਵੀ ਮੁੱਲ ਕੀਤਾ ਵਾ ਤੇ ਫੇਰ ਘਟ ਜੂ ਵੀਰ।
ਜਿੰਨੇ ਦੇਣੇ ਫਿਕਸ।
ਫਿਕਸ ਆ, ਕੋਈ ਮੰਨ ਲਓ 70 ਨਹੀਂ ਆ, ਕੋਈ 75 ਨਹੀਂ ਆ।
ਠੀਕ ਆ,
ਮੁੱਲ ਦਾ ਵਾ ਮੰਨ ਲਓ 65,000 ਰੁਪਇਆ ਲੈਣ ਦੇਣ ਵਾਲਾ ਹੀ।
ਠੀਕ ਆ
ਚੰਗੀ ਲੱਗੇ ਕੋਈ ਘਰਦਿਆਂ ਨੂੰ ਵੀਡੀਓ ਵਿਖਾ ਲੇ ਵੀਰ, ਫੇਰ ਸਲਾਹ ਸਲੂਹ ਕਰਕੇ ਪਹਿਲਾਂ ਹੀ ਸਲਾਹ ਕਰ ਲੈਣ ਵੀਰ, ਫੇਰ ਫੋਨ ਲਾ ਲੈਣਾ।
ਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿਉਂਕਿ ਇਹਦੇ ਚ ਮੁੱਲ ਆਪਾਂ ਦੱਸਿਆ ਹੋਣਾ ਵਾ 65,000 ਚੋਂ 100 ਕਰਦਾ 200 ਕਰਦਾ ਮੌਕੇ ਤੇ ਮਰਜ਼ੀ ਦੀ, ਵੀ ਕੋਈ ਜ਼ਿਆਦਾ ਨਹੀਂ।
ਮਰਜ਼ੀ ਦੀ। ਠੀਕ ਆ। ਕਰ ਦੋਗੇ ਉਦਾਂ ਛੋੜ ਕਰ ਦੋਗੇ ਹਨਾ।
ਹਾਂ ਹਾਂ, ਨਹੀਂ ਨਹੀਂ, ਛੋੜ ਤੇ ਚਲੋ ਹੁੰਦੀ ਆ, ਛੋੜ ਤੇ ਹੁਣ ਕਈ ਵਾਰੀ ਕੋਈ ਲੱਖਾਂ ਦਾ ਸੌਦਾ ਕਰੀਏ, ਕਈ ਬੰਦੇ 50 ਰੁਪਏ ਛੱਡਦੇ ਆ, ਕਈ ਵਾਰੀ ਇਹੋ ਜਿਹਾ ਵੀ ਹੁੰਦਾ ਕੰਮ।
<laughs> ਚਲੋ ਕੋਈ ਗੱਲ ਨਹੀਂ। ਹਾਂਜੀ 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 ਹਾਂਜੀ। ਠੀਕ ਆ
ਤੇ ਹਾਂ ਗੱਲ ਆ। ਤੇ ਬਾਕੀ ਵੀਰ ਫੋਨ ਕਰਨ ਤੇ ਆਪਾਂ ਦੇ ਦੇਣੀ ਆ, ਕਿਉਂਕਿ ਪਤਾ ਗੱਲ ਕੀ ਆ, ਕਈ ਵਾਰੀ ਹੁੰਦਾ ਨਾ ਆਪਾਂ ਮੁੱਲ ਉਹ ਕਰਕੇ ਫੇਰ 2000 ਘਟਾਵਾਂਗੇ, ਤਿੰਨ ਫਿਕਸ ਹੀ ਕਰਤਾ ਆਪਾਂ।
ਜੀ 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 ਜੀ। ਠੀਕ ਆ।
ਇਹਦੇ 'ਚ ਅਗਲੇ ਦੀ ਵੀ ਸਰਦਰਦੀ ਖਤਮ ਹੋ ਜਾਂਦੀ ਆ ਵੀ ਇਹ ਆ ਵੀ ਆਪਾਂ ਅਗਲੇ ਨੂੰ ਸੌਖਾ ਹੋ ਜਾਂਦਾ।
ਹਾਂਜੀ। ਬਾਕੀ ਪੁੱਗ ਦੀ ਦੇਣੀ ਆ ਤੁਸੀਂ, ਜੇ ਤੁਹਾਨੂੰ ਪੁੱਗ ਦੀ ਲੱਗੀ ਤਾਂ ਤੁਸੀਂ 65 ਦੀ ਦੇ ਦੇਣੀ ਆ, ਜੇ ਅਗਲੇ ਨੂੰ ਲੱਗੀ ਪੁੱਗ ਦੀ ਤੇ 65 ਦੀ ਲੈ ਜਾਣੀ ਆ।
ਪੁੱਗ ਦੀ ਦੇਣੀ ਆ ਤੇ ਅਗਲੇ ਨੇ ਪੁੱਗ ਦੀ ਲੈਣੀ ਜੇ। ਹਾਂ ਨਹੀਂ ਆ ਉਹਨੇ ਲੈ ਲੈਣੀ ਆ।
ਜੇ ਤੁਹਾਨੂੰ ਵਾਰਾ ਖਾਊ ਤੇ ਦੇਣੀ ਆ, ਨਹੀਂ ਤੇ ਤੁਹਾਡੇ ਕੋਲ ਤਾਂ ਦੁੱਧ ਦਈ ਜਾਂਦੀ ਆ ਹਨਾ।
ਬਾਕੀ ਇਹ ਗੱਲ ਆ ਵੀ ਇੰਨੇ ਕੁ ਭਾਅ ਵਾਲਾ ਡੰਗਰ ਹੈ ਨਹੀਂ ਆ ਮਾਰਕੀਟ ਦੇ ਵਿੱਚ ਨਾ, ਕਿਤੇ ਨਹੀਂ ਹੈ।
ਜੀ ਬਿਲਕੁਲ ਬਿਲਕੁਲ।
ਆਪਾਂ ਉਹੋ ਹੀ ਮੁੱਲ ਕਰਤਾ ਵੀ ਜਿੰਨੇ ਦੀ ਦੇਣੀ ਆ,
ਘੁਮਾਓ ਇੱਕ ਰਾਂ, ਸੋਹਣੀ ਸੁਨੱਖੀ ਪੂਰੀ ਆ। ਇਹ ਆ ਜੇ ਮੁੱਲ।
ਹੈ ਨਹੀਂ ਆ ਵੀ ਕੋਈ ਗੱਲ ਆ
ਹਾਂਜੀ, ਚੰਗੀ ਭਾਰੀ ਆ, ਵਜਨ ਵਜਨ ਵਾਲੀ ਆ।
ਚੰਗੀ ਆ।
ਵੇਖੋ ਜੀ ਕੱਦ ਕਾਠ ਵੀ ਠੀਕ।
ਬਾਕੀ ਬਰੀਕ ਬਰੀਕ ਨਾੜਾਂ ਸਾਰੇ ਸਰੀਰ ਤੇ ਆ।
ਹਾਂਜੀ ਹਾਂਜੀ।
ਹਾਂ
ਸੋਹਣੀ ਸੁਨੱਖੀ ਪੂਰੀ ਆ, ਥਣ ਥੁਣ ਬੜਾ ਸੋਹਣਾ ਲੱਗਾ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਨਹੀਂ, ਬਸ ਆਵੇ ਵੀਰ ਦੋ ਟਾਈਮ ਆਪਣੇ ਮੰਨ ਲਓ ਤਸੱਲੀ ਕਰਕੇ ਖੜੇ ਤੇ ਸਾਈ ਉਹਦਾ ਕੋਈ ਸਿੱਧਾ ਆ ਜੇ ਵੀਰ, ਗੁੱਸਾ ਨਾ ਕਰੇ, ਦੂਰੋਂ ਆ ਜੇ।
ਜੀ।
ਕਈ ਵਾਰੀ ਤੁਰਿਆਂ ਤੁਰਿਆਂ ਆਉਂਦਿਆਂ ਵੀ ਸਾਈ ਪੈ ਜਾਂਦੀ ਆ।
ਕਈ ਵੀਰ ਪਾ ਦਿੰਦੇ ਆ
ਕਈ ਵੀਰ ਕਹਿ ਦਿੰਦੇ ਮੈਂ ਆਉਣ ਲੱਗਾ ਤੇ ਮੈਂ ਕਹਿ ਦਿੰਦਾ ਆ ਜਾ, ਉਹ ਗੁੱਸਾ ਨਾ ਆ ਕੇ ਕਰੇ ਵੀਰ, ਕਿਉਂਕਿ ਕਈ ਵਾਰੀ 2 ਮਿੰਟਾਂ 'ਚ ਵੀ ਕਈ ਵਾਰੀ ਕਿਸੇ ਦਾ ਵਿਚਾਰ ਬਣ ਕੇ ਸਾਈ ਪਾ ਦਿੰਦਾ ਫੋਨ ਤੇ, ਤੇ ਬਾਅਦ ਚ ਇੱਥੇ ਆ ਕੇ ਆਖੇ ਮੈਂ ਤੈਨੂੰ ਕਿਹਾ ਸੀ।
ਵੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਮੈਂ ਵੀਰਾਂ ਕਈਆਂ ਨੂੰ ਕਹਿੰਦਾ ਨਾ ਵੀਰ ਆਉਣਾ ਆ ਜਾਓ, ਤੇਰੇ ਤੁਰਿਆਂ ਤੁਰਿਆਂ ਆਉਂਦਿਆਂ ਕਿਸੇ ਦੀ ਸਾਈ ਪੈ ਗਈ ਤੇ ਮੈਂ ਪਵਾ ਲੈਣੀ।
ਹਾਂਜੀ। ਮਗਰ ਕੱਟਾ ਵੀ ਬਹੁਤ ਹੀ ਸੋਹਣਾ ਵਾ।
ਹਾਂ ਮਗਰ ਕੱਟਾ ਵਾ ਜੀ।
ਆਹ ਵੇਖੋ ਜੀ, ਤੇ ਵੀਰ ਨੂੰ ਫੋਨ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ।